ਵੀ ਹਾਲਾਤ ਬਹੁਤ ਦਰਦਨਾਕ ਨੇ। ਅਸੀਂ ਕਿਤਾਬਾਂ ਦੇ ਵਿੱਚ, ਸੀਰੀਜ਼ ਦੇ ਵਿੱਚ ਦੇਖਦੇ ਸੀਗੇ, ਅੱਜ ਉਹ ਅੱਖੀਂ ਵੇਖਣ ਨੂੰ ਜਿਹੜੇ ਮਿਲ ਰਹੇ ਆ। ਕਿਸੇ ਬੈਂਕ ਨੇ ਇਹਨਾਂ ਨੂੰ ਕਿਸ਼ਤ ਮਾਫ ਕਰਨੀ ਹੈ? ਨਹੀਂ। ਕੋਵਿਡ 'ਚ ਕਿਸ਼ਤਾਂ ਮਾਫ ਨਹੀਂ ਸੀ ਕੀਤੀਆਂ, ਜਿਨ੍ਹਾਂ ਦੇ ਚਾਰ ਚਾਰ ਜੀ ਮਰ ਗਏ ਸੀਗੇ, ਔਰ ਸਿਰਫ 6 ਮਹੀਨੇ ਕਿਸ਼ਤਾਂ ਤੇ ਰੋਕ ਲਾਈ ਸੀ। ਉਸ ਤੋਂ ਬਾਅਦ ਆ ਵਿਆਜ ਵੀ ਲਾਇਆ, ਕਿਸ਼ਤਾਂ ਵੀ ਲਈਆਂ, ਲੋਕਾਂ ਦੀਆਂ ਚੀਜ਼ਾਂ ਵੀ ਰਿਕਵਰ ਕਰ ਲਈਆਂ। ਇਹ ਲੋਕ ਕੱਲ੍ਹ ਨੂੰ ਖੁਦਕੁਸ਼ੀਆਂ ਕਰਨਗੇ, ਬੱਚੇ ਕਿੱਥੋਂ ਪੜ੍ਹਾਉਣੇ ਨੇ? ਬੱਚਾ ਤੇ ਇੱਥੇ ਰੱਖ ਕੇ ਰਾਜੀ ਨਹੀਂ ਕਿਸਾਨ, ਵੀ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਤੇ ਬੱਚੇ ਦੀ ਫੀਸ ਤੱਕ ਨਹੀਂ ਉਹਦੇ ਕੋਲ ਤਰਦੀ ਪ੍ਰਾਈਵੇਟ ਸਕੂਲ ਦੇ ਵਿੱਚ। ਚਾਹੇ ਉਹ ਸੁਖਬੀਰ ਜੀ ਹੋਣ, ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਉਹ ਭਗਵੰਤ ਮਾਨ ਹੋਣ, ਉਹ ਕਹਿਣਗੇ ਪੰਜਾਬ 'ਚ ਸਾਡਾ ਜਿਹੜਾ ਕਾਡਰ ਉਹ ਸਭ ਤੋਂ ਤਗੜਾ, ਸਾਡਾ 35 ਲੱਖ ਮੈਂਬਰ ਹੈ ਪੰਜਾਬ ਦੇ ਵਿੱਚ। ਹਰ ਬੰਦਾ 35 ਲੱਖ ਤੋਂ ਥੱਲੇ ਤੇ ਨਹੀਂ ਨਾ ਖਲੋਂਦਾ। ਮੇਰੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਪਾਰਟੀ ਲਈ ਵੀ ਫੰਡ ਇਕੱਠਾ ਕਰਦੇ ਹੋ, ਤੁਸੀਂ ਉਹਨਾਂ ਦੀ ਮੈਂਬਰਸ਼ਿਪ ਵੀ ਕਰਦੇ ਹੋ, ਬਹੁਤੇ ਪੈਸੇ ਨਹੀਂ ਯਾਰ, 100-100 ਰੁਪਈਆ ਤੁਹਾਡਾ ਰਿਕਸ਼ਾ ਵਾਹੁਣ ਵਾਲਾ ਵੀ ਦੇ ਸਕਦਾ, ਜਿਹਨੂੰ ਉਹਨੂੰ ਪਤਾ ਲੱਗੇ ਵੀ ਲੋਕ ਡੁੱਬਣ ਡਏ ਨੇ, ਕਿਸੇ ਦੀ ਰੋਟੀ ਹੈ। ਬਿਲਕੁਲ। 100 ਰੁਪਈਏ ਦੇ ਨਾਲ 35 ਕਰੋੜ ਰੁਪਈਆ ਇੱਕ ਪਾਰਟੀ ਦੇ ਸਕਦੀ ਹੈ। ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਲੱਖ ਲੱਖ ਰੁਪਈਆ ਨਹੀਂ ਚਾਹੀਦਾ ਯਾਰ ਤੁਹਾਡਾ। ਤੁਸੀਂ ਇੱਕ ਮਹੀਨੇ ਦੀ ਤਨਖਾਹ ਨਾ ਦਿਓ, ਤੁਸੀਂ ਪੂਰੇ ਸਾਲ 'ਚ ਇੱਕ ਹਫ਼ਤਾ ਜਿੰਨਾ ਆਊਟ ਆਫ ਦਾ ਵੇ ਜਾ ਕੇ ਪੈਸੇ ਕਮਾਉਂਦੇ ਹੋ, ਉਹ ਦੇ ਦਿਓ, ਉਹਦੇ ਨਾਲ ਲੋਕ ਸੌਖੇ ਹੋ ਜਾਣਗੇ। ਕਿ ਇਹ ਨੁਕਸਾਨ ਜਿਹੜਾ ਹੋ ਗਿਆ, ਜਿਸ ਦਿਨ ਇਹ ਪਾਣੀ ਥੱਲੇ ਆ ਗਿਆ, ਆਉਣਾ ਨਾ ਕਿਸੇ ਰੀਲ ਬਣਾਉਣ ਵਾਲੇ ਨੇ ਆਉਣਾ। 6-6 ਫੁੱਟ ਗਾਰ ਤੇ ਆ ਰੇਤਾ ਚੜ੍ਹੀ ਹੋਣੀ ਇਹਨਾਂ ਦੇ ਉੱਤੇ, ਹਨਾ? ਉਸ ਤੋਂ 3-3 ਸਾਲ ਅੱਗੋਂ ਫਸਲ ਨਹੀਂ ਹੋਣੀ। ਜਿਨ੍ਹਾਂ ਲੋਕਾਂ ਦੇ ਘਰ ਢੱਠ ਗਏ ਨੇ, ਉਹਨੂੰ ਸਾਲ-ਸਾਲ ਘਰ ਬਣਾਉਂਦਿਆਂ ਲੱਗ ਜਾਣਾ, ਪਹਿਲਾਂ ਉਹਨੂੰ ਪੈਸੇ ਇਕੱਠੇ ਕਰਦਿਆਂ ਲੱਗਣਾ।
ਅੱਜ ਸਵੇਰ ਤੋਂ ਤਕਰੀਬਨ ਸਿਆਸੀ ਆਗੂਆਂ ਦੀਆਂ ਗੱਡੀਆਂ ਧੂੜਾਂ ਪੱਟਦੀਆਂ, ਟੂੰ ਟੂੰ ਕਰਦੇ ਹੂਟਰ ਮਾਰਦੀਆਂ ਅਜਨਾਲਾ ਡੇਰਾ ਬਾਬਾ ਨਾਨਕ ਰੋਡ ਤੇ ਤੁਰੀਆਂ ਫਿਰਦੀਆਂ। ਲੋਕਲ ਐਮਐਲਏ ਤੋਂ ਲੈ ਕੇ ਮੰਤਰੀ, ਮੰਤਰੀਆਂ ਤੋਂ ਬੋਨੀ ਅਜਨਾਲਾ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਸਾਰੇ ਦੌਰੇ ਕਰਕੇ ਚਲੇ ਗਏ ਐ। ਕੁਝ ਦੇਰ ਪਹਿਲਾਂ ਮਨਦੀਪ ਸਿੰਘ ਮੰਨਾ ਆਏ ਐ। ਹਾਲਾਂਕਿ ਇਹ ਇਲੈਕਸ਼ਨ ਤਾਂ ਨਹੀਂ ਲੜਦੇ, ਪਰ ਇਹ ਸਿਆਸੀ ਲੋਕਾਂ ਦੇ ਜੇ ਮਗਰ ਪੈਂਦੇ ਆ ਤੇ ਸਵਾਲ ਜ਼ਰੂਰ ਕਰਦੇ ਆ। ਇਹਨਾਂ ਨਾਲ ਗੱਲਬਾਤ ਕਰਦੇ ਆ, ਸਵਾਲ ਕਰਦੇ ਆ ਕਿ ਕੀ ਇਹ ਵੀ ਉਸੇ ਤਰ੍ਹਾਂ ਫੋਟੋਆਂ ਖਿਚਾ ਕੇ ਜਾਣਗੇ ਜਾਂ ਕੋਈ ਵਿਜ਼ਨ ਹੈ ਇਹਨਾਂ ਗਰੀਬ ਲੋਕਾਂ ਵਾਸਤੇ ਜਾਂ ਹੜ੍ਹ ਦੇ ਮਾਰੇ ਲੋਕਾਂ ਵਾਸਤੇ। ਮੰਨਾ ਜੀ, ਤੁਸੀਂ ਇੱਥੇ ਖੜੇ ਹੋ, ਨਾਨਕਪੁਰਾ ਪਿੰਡ ਹੈ, ਜਿਵੇਂ ਬਾਕੀ ਆਏ ਕਿਤੇ ਉਵੇਂ ਜਾ ਕੇ ਚਲੇ ਤਾਂ ਨਹੀਂ ਜਾਓਗੇ?
ਮੱਕੜ ਸਾਹਿਬ, ਪਹਿਲੀ ਗੱਲ ਤੇ ਮੈਂ ਉੱਥੋਂ ਉਦਣ ਜਾਊਂਗਾ ਜਿੱਦਣ ਇਹ ਸੜਕ ਚੱਲ ਪਊਗੀ, ਜਿਸ ਦਿਨ ਇਹ ਲੋਕ ਆਪਣੇ ਘਰਾਂ ਦੇ ਵਿੱਚ ਆ ਜਾਣਗੇ। ਇਹ ਨਹੀਂ ਮੈਂ ਤੁਹਾਡੇ ਕੁਐਸਚਨ ਦੇ ਕਰਕੇ ਇਹ ਗੱਲ ਕਹਿ ਰਿਹਾ ਤੈਸ਼ 'ਚ ਆ ਕੇ, ਮੈਂ ਪਹਿਲਾਂ ਹੀ ਪਿੰਡ ਵਾਲਿਆਂ ਨਾਲ ਸਲਾਹ ਕੀਤੀ ਆ, ਉਹ ਗੁਰਦੁਆਰਾ ਸਾਹਿਬ ਹੈ। ਮੇਰੀ ਸਾਰਿਆਂ ਨੂੰ ਅਪੀਲ ਆ, ਮੈਂ ਕਿਸੇ ਦੇ ਉੱਤੇ ਇਸ ਸਮੇਂ ਦੇ ਵਿੱਚ ਬਹੁਤੇ ਕਟਾਸ਼ ਨਹੀਂ ਕਰਨੇ ਚਾਹੁੰਦਾ ਵੀ ਹਾਲਾਤ ਬਹੁਤ ਦਰਦਨਾਕ ਨੇ। ਅਸੀਂ ਕਿਤਾਬਾਂ ਦੇ ਵਿੱਚ, ਸੀਰੀਜ਼ ਦੇ ਵਿੱਚ ਦੇਖਦੇ ਸੀਗੇ, ਫਿਲਮਾਂ 'ਚ ਦੇਖਦੇ ਸੀਗੇ ਕਿ ਜਦੋਂ ਪਾਕਿਸਤਾਨ ਵੇਲੇ ਉਜਾੜਾ ਹੋਇਆ ਸੀਗਾ ਤੇ ਬਾਰਡਰ ਤੇ ਲਾਗੇ ਚਾਗੇ ਲੋਕਾਂ ਦੇ ਕੀ ਹਾਲਾਤ ਹੋਏ ਸੀਗੇ, ਉਹ ਤੇ ਸਿਰਫ ਮਤਲਬ ਸੁਣੇ ਤੇ ਵੇਖੇ ਸੀ ਨਾ ਟੀਵੀ ਦੇ ਵਿੱਚ। ਅੱਜ ਉਹ ਅੱਖੀਂ ਵੇਖਣ ਨੂੰ ਜਿਹੜੇ ਮਿਲ ਰਹੇ ਆ, ਆਹ ਤੁਸੀਂ ਵੇਖੋ, ਸਾਰੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੜਕਾਂ ਤੇ ਆ ਗਏ ਨੇ, ਬੱਚੇ ਇਹਨਾਂ ਕਿਤੇ ਭੇਜੇ ਹੋਏ ਨੇ ਆਪਣੇ, ਮਤਲਬ ਗੁਜ਼ਰ ਬਸਰ ਅੱਜ ਦੀ ਤਰੀਕ ਦੇ ਵਿੱਚ ਇੰਨਾ ਦੁਖਦਾਈ ਹੈ। ਪਰ ਦੁੱਖ ਕਿਸ ਗੱਲ ਦਾ, ਸਭ ਤੋਂ ਵੱਡਾ ਦੁੱਖ ਕੀ ਹੈ ਕਿ ਕੋਈ ਵੀ ਬੰਦਾ ਇੱਥੇ ਆਉਂਦਾ, ਸਾਡੀ ਪੰਜਾਬ ਦੀ ਨਾ ਹਾਲਤ ਹੀ ਇੱਕ ਤਰਸਯੋਗ ਕਰ ਦਿੱਤੀ ਗਈ ਹੈ ਕਿ ਕਿਸੇ ਨੂੰ ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਰੋਂਦਾ ਵਿਖਾਓ, ਕਿਸਾਨ ਧਾਵਾਂ ਮਾਰ ਰਿਹਾ ਵਿਖਾਓ, ਤੇ ਉਸ ਤੋਂ ਬਾਅਦ ਜਿਹੜੇ ਉੱਤੇ ਵਿਊ ਵੇਖੋ ਵੀ ਕਿੰਨੇ ਮਿਲੀਅਨ ਆਏ ਨੇ, ਉਹਦੇ ਵਿੱਚ ਉਸ ਕਿਸਾਨ ਨੂੰ ਕੀ ਫਾਇਦਾ ਹੋ ਰਿਹਾ, ਉਹਦੇ ਵਿੱਚ ਇਹਨਾਂ ਲੋਕਾਂ ਨੂੰ ਕੀ ਫਾਇਦਾ ਹੋ ਰਿਹਾ।
ਬਿਲਕੁਲ।
ਮੇਰੇ ਸਾਰੇ ਪਾਰਟੀਆਂ ਨੂੰ, ਜਿੰਨੇ ਵੀ ਲੋਕ ਨੇ, ਮੇਰੇ ਸਾਰਿਆਂ ਨੂੰ ਅਪੀਲ ਹੈ, ਅਸੀਂ ਵੀ ਜੋ ਸਾਡੇ ਕੋਲ ਸਰਦਾ ਪੁੱਜਦਾ, ਮੈਂ ਅੱਜ ਤੱਕ ਤੁਹਾਡੇ ਨਾਲ ਵੀ ਜਿੱਥੇ ਗਿਆ ਕਿਤੇ ਇਹੋ ਜਿਹੇ ਸੋਸ਼ਲ ਕਾਜ਼ ਦੇ ਵਿੱਚ, ਨਾ ਕਦੀ ਜਾਨ ਛੁਡਾ ਕੇ ਭੱਜਾਂ, ਨਾ ਕਦੀ ਮਤਲਬ ਇਹੋ ਜਿਹੀਆਂ ਰੋਟੀਆਂ ਸੇਕੀਆਂ।
ਜੀ।
ਹਾਂ, ਇੱਕ ਹਿਊਮਨ ਨੇਚਰ ਹੈ, ਮੈਂ ਉਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ ਕਿ ਹਰ ਬੰਦੇ ਨੂੰ ਸ਼ੋਭਾ ਚਾਹੀਦੀ ਹੋਏ, ਇਹਨਾਂ ਨੂੰ ਵੀ ਚਾਹੀਦੀ ਹੋਊਗੀ, ਇਹਨਾਂ ਨੂੰ ਵੀ ਚਾਹੀਦੀ ਹੋਊ ਕਿ ਲੋਕ ਮੇਰਾ ਚੰਗੇ ਲੋਕਾਂ ਦੇ ਵਿੱਚ ਨਾਂ ਲੈਣ।
ਹਾਂ,
ਜੇ ਲੋਕ ਮੇਰੇ ਤੋਂ ਕਿਤੇ ਸਾਈਡ ਤੇ ਵੀ ਹੋਣ ਤੇ ਉਹ ਕਹਿਣ ਵੀ ਵਧੀਆ ਬੰਦਾ, ਇਹ ਚੀਜ਼ ਤੇ ਹਿਊਮਨ ਨੇਚਰ ਹੈ। ਮੇਰੇ ਖਿਆਲ ਚੋਰ ਤੋਂ ਪ੍ਰਧਾਨ ਮੰਤਰੀ ਤੱਕ ਆਪਦੀ ਜਿਹੜੀ ਉਹ ਸ਼ੋਭਾ।
ਬਿਲਕੁਲ। ਪਰ ਤੁਸੀਂ ਕਰ ਕੀ ਰਹੇ ਹੋ? ਤੁਸੀਂ ਲੰਗਰ ਸ਼ੁਰੂ ਕਰ ਰਹੇ ਹੋ ਇੱਥੇ?
ਮੈਂ ਇੱਕ ਬੇਨਤੀ ਕਰਨ ਲੱਗਾ ਜੀ, ਮੈਂ ਪਹਿਲਾਂ ਸਾਰਿਆਂ ਨੂੰ ਅਪੀਲ ਕਰ ਲਾਂ ਕਿ ਬਹੁਤ ਸਾਰੀਆਂ ਰੀਲਜ਼ ਬਣ ਗਈਆਂ, ਬਹੁਤ ਸਾਰੀਆਂ ਵੀਡੀਓਜ਼ ਰੋਜ਼ ਹੀ ਚੱਲ ਰਹੀਆਂ ਨੇ, ਪਾਣੀ ਚੱਲ ਰਹੇ ਨੇ, ਲੋਕ ਰੋ ਰਹੇ ਨੇ, ਲੋਕ ਬੱਚੇ ਰੋ ਰਹੇ ਨੇ।
ਹਾਂ।
ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਕੁਝ ਨਾ ਕੁਝ ਯੋਗਦਾਨ ਦੀ ਵੀ ਲੋੜ ਹੈ। ਕੇਵਲ ਹਮਦਰਦੀ ਦੇ ਨਾਲ ਇਹਨਾਂ ਲੋਕਾਂ ਦੀ ਭਰਪਾਈ ਨਹੀਂ ਹੋਣੀ, ਕੇਵਲ ਹਮਦਰਦੀ ਦੇ ਨਾਲ ਇਹਨਾਂ ਦੇ ਘਰ ਰੋਟੀ ਨਹੀਂ ਪੱਕਣੀ। ਅਸੀਂ ਜਿੱਥੇ ਜਿੱਥੇ ਵੀ ਪਹਿਲਾਂ ਵੀ ਗਏ ਆ, ਚਾਹੇ ਉਹ ਲੁਧਿਆਣੇ ਕਿਸੇ ਨੇ ਸੁਸਾਈਡ ਕੀਤਾ ਸੀ ਜਿਮ ਵਾਲੇ ਮੁੰਡੇ ਨੇ, ਮੈਂ ਅੱਜ ਤੱਕ ਕੋਵਿਡ ਤੋਂ ਲੈ ਕੇ ਉਹਦੇ ਬੇਟੇ ਦੀ ਹਰ ਸਾਲ ਜਿਹੜੀ 65,000 ਰੁਪਈਆ ਫੀਸ ਦੇ ਰਿਹਾ, ਤੁਸੀਂ ਲੁਧਿਆਣੇ ਚੋਂ ਪਤਾ ਕਰ ਸਕਦੇ ਹੋ ਕਿ ਜਿਹੜੀ ਜ਼ਿੰਮੇਵਾਰੀ ਚੁੱਕ ਲਈ ਹੈ, ਤੁਸੀਂ ਕੁਝ ਨਹੀਂ ਕਰਨ ਕਰਾਉਣ ਵਾਲੇ। ਮੈਂ ਤੁਹਾਨੂੰ ਇਹ ਵੀ ਦੱਸਦਾ, ਪਰਮਾਤਮਾ ਤੁਹਾਡੇ ਕੋਲੋਂ ਕਰਾਉਂਦਾ। ਜੇ ਤੁਹਾਡੇ ਪੱਲੇ ਕੁਝ ਨਹੀਂ ਛੱਡੂਗਾ ਤੇ ਅਖੀਰ ਤੁਸੀਂ ਵੀ ਤੇ ਹੱਥ ਜੋੜ ਜਾਓਗੇ ਨਾ।
ਜੀ।
ਅਸੀਂ ਇੱਕ ਐਫਰਟ ਕਰਨ ਲੱਗੇ ਆ ਕਿ ਉਹ ਗੁਰਦੁਆਰਾ ਹੈ ਨਾਨਕਪੁਰੇ ਦਾ, ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ, ਸਕੂਲ ਉੱਥੇ ਬਣਿਆ ਹੋਇਆ। ਇਹ ਮੈਂ ਪਹਿਲਾਂ ਹੀ ਘਰੋਂ ਧਾਰ ਕੇ ਆਇਆ ਸੀਗਾ ਕਿ ਜਿੰਨੇ ਦਿਨ ਵੀ ਇਹ ਮਾਹੌਲ ਜਿਹੜਾ ਸੁਖਾਵਾਂ ਨਹੀਂ ਹੁੰਦਾ, ਓਨੇ ਦਿਨ ਗੁਰਦੁਆਰੇ ਦੇ ਵਿੱਚ ਪੱਕਾ ਜਿਹੜਾ ਉਹ ਲੰਗਰ ਪੱਕੂਗਾ। ਨੌਜਵਾਨ ਅਸੀਂ ਪਿੰਡ ਦੇ ਵਿੱਚੋਂ ਨਾਲ ਲਾ ਲੈਣੇ ਨੇ, ਰਸਦ ਅਸੀਂ ਮੰਗਾ ਲੈਣ ਲੱਗੇ ਆ। ਉਹਦੇ ਨਾਲ ਨਾਲ ਇੱਕ ਉਪਰਾਲਾ ਅਸੀਂ ਹੋਰ ਕਰਾਂਗੇ ਕਿ ਕਈ ਬਹੁਤ ਗਰੀਬ ਪਰਿਵਾਰ ਨੇ ਜਿਹੜੇ ਰੋਜ਼ ਹੀ ਕਮਾਉਂਦੇ ਸੀ, ਰੋਜ਼ ਹੀ ਖਾਂਦੇ ਸੀ, ਉਹਨਾਂ ਨੂੰ ਸੁੱਕੀ ਰਸਦ ਚਾਹੀਦੀ ਆ ਤੇ ਉਹ ਵੀ ਨਾਲ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਕਿਸੇ ਨੂੰ ਕੋਈ ਤਰਪਾਲ ਦੀ ਲੋੜ ਹੈ ਤੇ ਉਹ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਕਿਸੇ ਨੂੰ ਦਵਾਈ ਜਾਂ ਡੰਗਰ ਵਾਸਤੇ ਦਵਾਈ ਚਾਹੀਦੀ ਆ, ਇਹ ਨੌਜਵਾਨ ਸਾਨੂੰ ਸ਼ਾਮ ਤੱਕ ਲਿਸਟ ਬਣਾ ਦਿਆ ਕਰਨਗੇ
ਤਾਂ ਇੱਕ ਕਾਈਂਡ ਆਫ ਮੈਂ ਕਹਿ ਸਕਦਾ ਵੀ ਨਾਨਕਪੁਰੇ ਦੇ ਗੁਰਦੁਆਰੇ 'ਚ ਇੱਕ ਕੈਂਪ ਆਰਗੇਨਾਈਜ਼ ਤੁਸੀਂ ਕਰ ਰਹੇ ਹੋ, ਜਿੱਥੇ ਨੇੜੇ ਤੇੜੇ ਦੇ ਵੀ ਕਿ ਕੋਈ ਖਾਸ ਪਿੰਡ ਦਾ ਹੀ ਜਾਂ ਕੋਈ ਕਿਤੋਂ ਹੀ ਆ ਜੇ ਨੇੜੇ ਤੇੜੇ ਪਿੰਡਾਂ 'ਚੋਂ ਜਿਹੜਾ ਫਲੱਡ ਅਫੈਕਟਡ ਹੈ,
ਜੀ। ਇਹ ਜਿੱਥੇ ਜਿੱਥੇ ਵੀ ਹੜ੍ਹ ਨੇ ਜੀ, ਜਿੱਥੇ ਜਿੱਥੇ ਵੀ ਕਿਸੇ ਨੂੰ ਅਸੀਂ ਪਿੰਡ ਦੇ ਵਿੱਚ ਮੈਂ
ਹਾਂ, ਕੋਈ ਵੀ ਚੀਜ਼ ਦੀ ਲੋੜ ਪੈਂਦੀ ਹੈ ਤਾਂ ਇੱਥੇ ਆ ਕੇ ਅਪਰੋਚ ਕਰ ਲੇ ਜਿਹੜਾ ਆ ਸਕਦਾ। ਜਿਹੜਾ ਨਹੀਂ ਆ ਸਕਦਾ ਤਾਂ ਕੀ ਵਲੰਟੀਅਰਸ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨਗੇ ਤੁਹਾਡੇ?
ਪਿੰਡ ਦੇ ਨੌਜਵਾਨਾਂ ਕੋਲ ਟਰੈਕਟਰ, ਟਰਾਲੀਆਂ ਕੁਝ ਅਸੀਂ ਕਰਾਂਗੇ, ਜੇ ਸਾਡੇ ਕੋਲ ਜੇ ਕਿਸ਼ਤੀ ਦੀ ਲੋੜ ਪਈ ਤੇ ਉਹ ਵੀ ਇੰਤਜ਼ਾਮ ਹੋ ਜਾਵੇ।
ਹਾਂ, ਕੋਈ ਪਿੰਡ ਦਾ ਬੰਦਾ ਹੈਗਾ ਨਾਨਕਪੁਰੇ ਪਿੰਡ ਦਾ ਬੰਦਾ ਇੱਥੇ ਨੇੜੇ ਖੜੇ ਆ ਤਾਂ ਉਹ ਜ਼ਰੂਰ ਸਾਡੇ ਨਾਲ ਗੱਲਬਾਤ ਕਰਨ।
ਹਾਂਜੀ, ਆਇਓ ਜੀ, ਕਿੱਥੇ ਸੀਗੇ ਉਹ ਮੇਰੇ ਨਾਲ ਗਏ।
ਪਰ ਮੈਨੂੰ ਇਹ ਦੱਸੋ, ਜਿਵੇਂ ਤੁਸੀਂ ਰੀਲਾਂ ਦੀ ਗੱਲ ਕੀਤੀ ਹੈ, ਜਿਹੜੀਆਂ ਗੱਡੀਆਂ ਹੂਟਰ ਟੂ ਟੂ ਵੱਜਦੇ ਆ, ਲੋਕ ਸਾਨੂੰ ਪਿੱਛੇ ਮਿਲੇ, ਉਹ ਕਹਿੰਦੇ ਸਾਡੇ ਇੱਥੇ ਦਿਲ 'ਚ ਵੱਜਦੇ ਆ ਕੇ, ਇਹ ਹੂਟਰ ਤੇ ਕਾਰਾਂ ਆ ਰਹੀਆਂ ਜਾ ਰਹੀਆਂ।
ਆ ਇੱਕ ਕੱਲ ਪਰਸੋਂ ਦੀ ਵੀਡੀਓ ਆ
ਇਹ
ਹਾਂਜੀ
ਜੀ ਸਰਦਾਰ ਹਰਭਜਨ ਸਿੰਘ ਈਟੀਓ ਦੀ, ਔਰ ਕਿਸ਼ਤੀ ਦੇ ਵਿੱਚ ਜ਼ਰੂਰ ਬੈਠੇ ਆ ਬੋਟ ਦੇ ਵਿੱਚ, ਨਾਲ ਵਾਰਤਾਲਾਪ ਕੀ ਹੋ ਰਹੀ ਆ ਜੀ।
ਹਾਂਜੀ।
ਮੈਂ ਸਵੀਡਨ ਦੇ ਵਿੱਚ ਗਿਆ ਸੀਗਾ, ਉੱਥੇ ਕਰੂਜ਼ ਦੇ ਨਜ਼ਾਰੇ ਵੇਖਣ ਵਾਲੇ ਸੀ। 4 ਦਿਨ ਮੈਂ ਰਿਹਾ ਵਾਂ, ਸਾਰਾ ਕੁਝ ਅੰਦਰ ਮਿਲਦਾ ਵਾ। ਵੇਖੋ ਇੱਥੇ
ਇਹਦੀ ਤੁਲਨਾ ਉਹ ਕਰ ਰਹੇ ਹੋ, ਇਹਦੀ ਤੁਲਨਾ
ਹਾਂ ਜੀ, ਤਾਂ ਇਹਨਾਂ ਦਾ
ਇੱਥੇ ਪੰਜਾਬ ਬਰਬਾਦੀ ਦੇ ਉੱਤੇ ਆ ਔਰ ਅਸੀਂ ਉਹਨਾਂ ਕਿਸਾਨਾਂ ਦੇ ਵਿੱਚ ਆ ਕੇ ਤੇ ਵਾਰਤਾਲਾਪ, ਉਹ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਕਰ ਰਹੇ ਆ ਕਿ ਮੈਂ ਸਵੀਡਨ ਦੇ ਵਿੱਚ ਗਿਆ ਹਾਂ, ਮੈਂ ਕਰੂਜ਼ ਦੇ ਵਿੱਚ 4 ਦਿਨ ਨਜ਼ਾਰੇ ਲਏ ਆ, ਉੱਥੇ ਹਰ ਚੀਜ਼ ਜਿਹੜੀ ਆ ਉਹ ਸਾਨੂੰ ਮਿਲਦੀ ਸੀ।
ਇਹਨੂੰ ਤਾਂ ਸਾਫ਼ ਕਰ ਲਓ, ਲੋਕਾਂ ਦੀਆਂ ਮੜੀਆਂ ਤੇ ਆਪਾਂ ਹੱਥ ਸੇਕਣ ਡਏ ਆ ਠੰਡ ਵਾਲੇ, ਹਨਾ।
ਹਾਂ ਹਾਂ, ਥੋੜਾ ਪਿੱਛੇ ਹੋ ਜਾਓ
ਮੇਰੀ ਇੱਕ ਬੇਨਤੀ ਹੈ ਮੱਕੜ ਸਾਹਿਬ, ਮੈਂ ਤੁਹਾਡੇ ਨਾਲ ਹੀ ਹਰ ਪੋਲੀਟੀਸ਼ੀਅਨ ਨੂੰ ਮੈਂ ਫੇਰ ਕਹਿਣਾ ਕਿ ਮੇਰੇ ਮੂੰਹੋਂ ਕੋਈ ਇਹੋ ਜਿਹਾ ਸ਼ਬਦ ਨਾ ਨਿਕਲੇ ਇਹੋ ਜਿਹੇ ਹਾਲਾਤਾਂ ਦੇ ਵਿੱਚ। ਪੰਜ ਪਾਰਟੀਆਂ ਮੇਜਰ ਨੇ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ, ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ।
ਜੀ। ਹੂੰ ਹੂੰ ਆਮ ਆਦਮੀ ਪਾਰਟੀ।
ਪੰਜਵੇਂ ਹੋਰ ਆ ਗਏ ਜਿਹੜੇ ਕਹਿੰਦੇ ਸਾਡੀ 13 ਲੱਖ ਦੀ ਭਰਤੀ ਹੋਈ ਆ, 13.5 ਲੱਖ ਕਿ 13 ਲੱਖ।
ਹੂੰ ਹੂੰ
ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਤੁਹਾਨੂੰ ਕਿਸੇ ਨੂੰ ਪੁੱਛੋ ਨਾ, ਚਾਹੇ ਉਹ ਸੁਖਬੀਰ ਜੀ ਹੋਣ, ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਉਹ ਭਗਵੰਤ ਮਾਨ ਹੋਣ, ਉਹ ਕਹਿਣਗੇ ਪੰਜਾਬ 'ਚ ਸਾਡਾ ਜਿਹੜਾ ਕਾਡਰ ਉਹ ਸਭ ਤੋਂ ਤਕੜਾ, ਸਾਡਾ 35 ਲੱਖ ਮੈਂਬਰ ਹੈ ਪੰਜਾਬ ਦੇ ਵਿੱਚ।
ਹੂੰ ਹੂੰ
ਹਰ ਬੰਦਾ 35 ਲੱਖ ਤੋਂ ਥੱਲੇ ਤੇ ਨਹੀਂ ਨਾ ਖਲੋਂਦਾ।
ਨਾ
ਮੇਰੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਪਾਰਟੀ ਲਈ ਵੀ ਫੰਡ ਇਕੱਠਾ ਕਰਦੇ ਹੋ, ਤੁਸੀਂ ਉਹਨਾਂ ਦੀ ਮੈਂਬਰਸ਼ਿਪ ਵੀ ਕਰਦੇ ਹੋ, ਬਹੁਤੇ ਪੈਸੇ ਨਹੀਂ ਯਾਰ, 100-100 ਰੁਪਈਆ ਤੁਹਾਡਾ ਰਿਕਸ਼ਾ ਵਾਹੁਣ ਵਾਲਾ ਵੀ ਦੇ ਸਕਦਾ, ਜਿਹਨੂੰ ਉਹਨੂੰ ਪਤਾ ਲੱਗੇ ਵੀ ਲੋਕ ਡੁੱਬਣ ਡਏ ਨੇ, ਕਿਸੇ ਦੀ ਰੋਟੀ ਹੈ।
ਹੂੰ ਬਿਲਕੁਲ।
100 ਰੁਪਈਏ ਦੇ ਨਾਲ 35 ਕਰੋੜ ਰੁਪਈਆ ਇੱਕ ਪਾਰਟੀ ਦੇ ਸਕਦੀ ਹੈ, ਮਤਲਬ 150 ਕਰੋੜ ਰੁਪਈਆ ਇਹਨਾਂ ਲੋਕਾਂ ਨੂੰ ਮਿਲ ਸਕਦਾ ਯਾਰ। ਆਪਾਂ ਕੁਝ ਕਰੀਏ ਤੇ ਸਹੀ ਨਾ।
ਹੂੰ ਪਰ ਐਮਐਲਏ ਹੈ ਇੱਕ ਦੋ ਜਣਿਆਂ ਨੇ, ਜਿਵੇਂ ਕੱਲ
ਲੱਖ ਰੁਪਈਆ ਦਿੱਤਾ।
ਸਾਕਸ਼ੀ ਸਾਹਨੀ ਹੋਣਾ ਨੂੰ ਉਹਨਾਂ ਨੇ ਫੜਾਇਆ ਜਾ ਕੇ ਚੈੱਕ ਧਾਲੀਵਾਲ ਸਾਹਿਬ ਨੇ। ਅੱਜ ਚੇਤਨ ਸਿੰਘ ਜੌੜੇ ਮਾਜਰੇ ਨੇ ਪੋਸਟ ਮੈਂ ਦੇਖੀ, ਉਹਨਾਂ ਨੇ ਕਿਹਾ ਲੱਖ ਰੁਪਈਆ ਮੇਰੀ ਤਨਖਾਹ ਹੈ, ਮੈਂ ਉਹ ਡੋਨੇਟ ਕਰਤੀ ਹੈ ਜੀ।
ਮੈਂ ਸਾਰਿਆਂ ਤੇ ਆਉਣ ਲੱਗਾ ਜੀ, ਲੱਖ ਲੱਖ ਰੁਪਈਆ ਉਹ ਦੇ ਰਹੇ ਨੇ, ਠੀਕ ਹੈ ਨਾ, ਵੀ ਲੱਖ ਰੁਪਈਆ ਮੇਰੀ ਤਨਖਾਹ।
ਜੀ 117 ਐਮਐਲਏ ਹੈ ਪੰਜਾਬ ਦੇ।
117, ਮੈਂ ਫੇਰ ਕਹਿਣਾ ਕਿ 117 ਨੂੰ 5 ਨਾਲ ਗੁਣਾ ਕਰ ਲਓ, 585 ਨਿਕਲ ਆਉਂਦੇ ਨੇ।
ਹੂੰ
ਸਾਰੇ ਰੱਜੇ ਪੁੱਜੇ ਇਲੈਕਸ਼ਨ ਲੜੀ ਹੈ ਨਾ, ਜਿਹੜੇ ਨਹੀਂ ਰੱਜੇ ਪੁੱਜੇ ਸੀ ਹੁਣ ਰੱਜ ਪੁੱਜ ਗਏ ਆ, ਬਾਕੀ ਦੇ ਸ਼ੁਰੂ ਤੋਂ ਰੱਜੇ ਪੁੱਜੇ ਆ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਅਪੀਲ ਕਰਦਾ ਵੀ ਲੱਖ ਲੱਖ ਰੁਪਈਆ ਨਹੀਂ ਚਾਹੀਦਾ ਯਾਰ ਤੁਹਾਡਾ।
ਹੂੰ
ਤੁਸੀਂ ਇੱਕ ਮਹੀਨੇ ਦੀ ਤਨਖਾਹ ਨਾ ਦਿਓ, ਤੁਸੀਂ ਪੂਰੇ ਸਾਲ 'ਚ ਇੱਕ ਹਫ਼ਤਾ ਜਿੰਨਾ ਆਊਟ ਆਫ ਦਾ ਵੇ ਜਾ ਕੇ ਪੈਸੇ ਕਮਾਉਂਦੇ ਉਹ ਦੇ ਦਿਓ, ਉਹਦੇ ਨਾਲ ਲੋਕ ਸੌਖੇ ਹੋ ਜਾਣਗੇ। ਤੁਹਾਡੀ ਤਨਖਾਹ ਨਾਲ ਸਾਨੂੰ ਕੀ ਬਚਦਾ ਯਾਰ।
ਹੂੰ
ਮੈਂ ਅੱਜ ਆਪਣੇ ਵੱਲੋਂ, ਮੱਕੜ ਸਾਹਿਬ ਜਦੋਂ ਕੋਵਿਡ 'ਚ ਕੰਮ ਕੀਤਾ ਸੀ, ਕਿਸੇ ਕੋਲੋਂ ਚਵਾਨੀ ਨਹੀਂ ਸੀ ਲਈ। ਹਾਂ, ਤੁਸੀਂ ਉੱਥੇ ਕਰਨਾ ਚਾਹੁੰਦੇ ਸੀ, ਤੁਹਾਨੂੰ ਕਹੀਦਾ ਸੀ ਭਾਜੀ ਆਟਾ ਭੇਜੋ, ਦਾਲ ਭੇਜੋ, ਤੇ ਨਾਲ ਵੰਡਣ ਜਾਣਾ ਤੁਹਾਡੇ ਬੰਦੇ ਨੇ।
ਹੂੰ
ਉਹੀ ਇੱਥੇ ਅਸੀਂ ਕਰਨ ਲੱਗੇ ਆ।
ਹੂੰ
5 ਲੱਖ ਰੁਪਈਆ ਮੈਂ ਆਪਣੇ ਵੱਲੋਂ ਹੁਣੇ ਜਿਹੜਾ ਇੱਥੇ ਜਿੰਨੀ ਉਹਦੀ ਰਸਦ ਆਉਣੀ ਆ ਮੰਗਾਉਣ ਲੱਗੇ ਆ ਜੀ, ਸਾਰਾ ਜੋ ਜੋ ਉਹਦਾ ਸਮਾਨ ਆਉਣਾ। ਬਾਕੀ ਮੈਂ ਸ਼ਹਿਰ ਵਾਸੀਆਂ ਨੂੰ, ਜਿਹੜੇ ਲੋਕ ਵੀ ਕੋਈ ਤਿਲ ਫੁੱਲ ਭੇਟ ਕਰਨਾ ਚਾਹੁੰਦੇ ਨੇ, ਉਹ ਸਿਰਫ ਰਸਦ ਦੇ ਰੂਪ ਦੇ ਵਿੱਚ ਸਮਾਨ ਇੱਥੇ ਗੁਰਦੁਆਰੇ ਦੇ ਵਿੱਚ ਪੁੱਜਦਾ ਕਰਨ
ਹੂੰ ਪਰ ਮੈਂ ਕੱਲ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਸੀ ਜਦੋਂ ਮੈਂ ਤੁਹਾਨੂੰ ਕੱਲ ਮਿਲਿਆ ਸੀਗਾ ਕਿ ਇਸ ਮਾਹੌਲ 'ਚ ਟਰੈਕਟਰ ਟਰਾਲੀਆਂ ਬਹੁਤ ਨਜ਼ਰ ਆਉਣਗੀਆਂ। ਇਦੋਂ ਬਾਅਦ ਜਦੋਂ ਪਾਣੀ ਹੇਠਾਂ ਹੋ ਜਾਣਾ, ਅਸਲ ਨੁਕਸਾਨ ਉਦੋਂ ਪਤਾ ਲੱਗਣਾ ਕਿ ਫਸਲਾਂ ਕਿੰਨੀਆਂ ਬਚੀਆਂ, ਕਿੰਨੀਆਂ ਮਰੀਆਂ, ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੈ, ਮਾਲ ਡੰਗਰ ਕਿੰਨਾ ਮਰਿਆ ਹੈ।
ਜੀ।
ਉਹ ਹਾਲਾਤ ਬਹੁਤ ਕ੍ਰਿਟੀਕਲ ਨੇ
ਮੈਂ ਉਹਦੇ ਤੇ ਮੱਕੜ ਸਾਹਿਬ ਤੋਂ ਆਉਣ ਲੱਗਾ। ਮੈਨੂੰ ਨਾ ਇੱਕ ਦੁੱਖ ਇਸ ਗੱਲ ਦਾ ਹੈ ਕਿ ਤੁਸੀਂ ਬਹੁਤ ਸਾਰੇ ਅਫਸਰ ਵੇਖੇ ਪਾਣੀ 'ਚ ਵੜਦੇ ਨੇ, ਹਨਾ, ਫੋਟੋ ਜਾਂਦੀ ਹੈ।
ਜੀ। ਹੂੰ
ਦੁੱਖ ਇਸ ਗੱਲ ਦਾ ਕਿ ਪੂਰੀ ਸਰਕਾਰ ਜਿਹੜੀ ਉਹ ਫੇਸਬੁੱਕ ਦੇ ਉੱਤੇ ਨਿਰਭਰ ਹੋ ਗਈ।
ਹੂੰ
ਜਿਵੇਂ ਉਹ ਵੀਡੀਓ ਨਹੀਂ ਸੀ ਇੱਕ ਬੀਪੀਓ ਸਸਪੈਂਡ ਕਰ ਦਿੱਤਾ, ਹਨਾ, ਮਤਲਬ ਕਮੈਂਟ ਵੇਖਦੇ ਹੋ ਤੇ ਉਹਦੇ ਅਨੁਸਾਰ ਤੁਸੀਂ ਡਿਸੀਜਨ ਲੈ ਲੈਂਦੇ ਹੋ।
ਬਠਿੰਡੇ। ਹੂੰ
ਅਫਸਰਾਂ ਨੂੰ ਵੀ ਇਹ ਪਤਾ ਲੱਗ ਗਿਆ ਕਿ ਸਰਕਾਰ ਸਿਰਫ ਆਪਣੀ ਰਿਪੋਰਟ ਇੰਟੈਲੀਜੈਂਸ ਤੋਂ ਨਹੀਂ ਲੈਂਦੀ, ਉਹ ਸੋਸ਼ਲ ਮੀਡੀਆ ਤੋਂ ਦੇਖਦੀ ਹੈ।
ਹੂੰ
ਉਹ ਪਾਣੀ 'ਚ ਵੜ ਕੇ ਫੋਟੋਆਂ, ਸੋਸ਼ਲ ਰੀਲਸ ਬਣਾਉਂਦੇ ਨੇ ਤੇ ਉਹਦੇ ਉੱਤੇ ਸਰਕਾਰ ਖੁਸ਼ ਹੋ ਜਾਂਦੀ ਹੈ, ਸਾਡਾ ਅਫਸਰ ਆਹ ਕਰ ਰਿਹਾ, ਸਾਡਾ ਅਫਸਰ ਆਹ ਕਰ ਰਿਹਾ।
ਹੂੰ
ਉਹਦੇ ਨਾਲ ਸਾਨੂੰ ਫਾਇਦਾ ਨਹੀਂ ਹੋਣਾ। ਮੇਰੀ ਸਰਕਾਰ ਨੂੰ ਇੱਕ ਅਪੀਲ ਹੈ ਕਿ ਜਿੰਨਾ ਬੰਦਿਆਂ ਨੇ ਇਹਦੇ ਵਿੱਚ ਕੁਤਾਹੀ ਕੀਤੀ, ਜਦੋਂ ਜਦੋਂ ਡਰੇਨਸ ਜਿਹੜੀਆਂ ਸੀ ਉਹਦੀ ਸਫਾਈ ਨਹੀਂ ਕੀਤੀ, ਲੋਕ ਦੁਹਾਈ ਦਿੰਦੇ ਰਹੇ ਦਰਿਆਵਾਂ ਦੇ ਕੰਢੇ ਦੇ ਉੱਤੇ ਵੀ ਪਾਣੀ ਦਾ ਪੱਧਰ ਉੱਚਾ ਹੋ ਰਿਹਾ ਵਾ, ਇਹਨੂੰ ਨਾਲ ਦੀ ਨਾਲ ਤੋਰਿਆ ਜਾਵੇ।
ਹੂੰ
ਜਿਨ੍ਹਾਂ ਨੇ ਉਹਦੇ ਉੱਤੇ ਕੋਈ ਪੈਰਵਾਈ ਕਾਰਵਾਈ ਨਹੀਂ ਕੀਤੀ, ਜਿਨ੍ਹਾਂ ਨੇ ਬਰਬਾਦੀ ਦਾ ਅੰਦਾਜ਼ਾ ਨਹੀਂ ਲਾਇਆ, ਉਹਨਾਂ ਲੋਕਾਂ ਦੇ ਉੱਤੇ ਪਹਿਲਾਂ ਕਾਰਵਾਈ ਕਰੋ ਨਾ। ਉਹੀ ਲੋਕ ਸਾਡੀ ਹਮਦਰਦੀ ਜਿਹੜੀ ਬਟੋਰ ਰਹੇ ਨੇ। ਸੋ ਇਹਨਾਂ ਚੀਜ਼ਾਂ ਫੇਸਬੁੱਕ ਤੋਂ ਬਾਹਰ ਆਉਣਾ ਪਊਗਾ, ਲੋਕਾਂ ਦਾ ਅਸਲ ਦੁੱਖ ਦਰਦ ਵੇਖਣਾ ਪਊਗਾ। ਮੈਂ ਅੱਗੋਂ ਵੀ ਸਰਕਾਰ ਨੂੰ ਇੱਕ ਮਤਲਬ ਦਿੰਦਾ, ਇੱਥੇ
ਕੱਲ ਸੀਐਮ ਸਾਹਿਬ ਦੀ ਉਹ ਵੀਡੀਓ ਦੇਖੀ ਹੈ ਜਿੱਥੇ ਪੱਤਰਕਾਰ ਸਵਾਲ ਕਰ ਰਿਹਾ ਕਿ ਤੁਸੀਂ ਕਿਹਾ ਸੀ ਬੱਕਰੀਆਂ ਦਾ ਵੀ ਮੁਆਵਜ਼ਾ ਦੇਵਾਂਗੇ। ਉਹ ਇਹ ਕਹਿਣ ਦੀ ਬਜਾਏ ਕਿ ਦੇਵਾਂਗੇ ਜਾਂ ਨਹੀਂ ਦੇਵਾਂਗੇ, ਉਹ ਬਹੁਤ ਗੁੱਸੇ ਚ ਆਏ।
ਸਵਾਲ ਤੋਂ ਭੱਜੇ।
ਉਹਨਾਂ ਨੇ ਕਿਹਾ ਤੂੰ ਪੀਟੀਸੀ ਦਾ ਇਹ ਸ਼ਬਦ ਵਰਤੇ, ਸ਼ਾਇਦ ਤੁਸੀਂ ਉਹ ਦੇਖੀ ਹੋਵੇ ਤਾਂ।
ਮੇਰੀ ਮੱਕੜ ਸਾਹਿਬ, ਸੀਐਮ ਸਾਹਿਬ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਮੁਰਗੀ ਦਾ ਮੁਆਵਜ਼ਾ ਨਾ ਦਿਓ, ਬੱਕਰੀਆਂ ਦਾ ਨੁਕਸਾਨ ਵੀ ਅਸੀਂ ਪੰਜਾਬੀ ਭਰ ਦੇਵਾਂਗੇ ਇਹਨਾਂ ਨੂੰ। ਤੁਸੀਂ ਸਾਡੀ ਜਿਹੜੇ ਡੰਗਰਾਂ ਦਾ ਨੁਕਸਾਨ ਹੈ, ਜਿਹੜਾ ਫਸਲਾਂ ਦਾ ਨੁਕਸਾਨ ਹੈ, ਜਿਹੜਾ ਹੋਰ ਲੋਕਾਂ ਦਾ ਨੁਕਸਾਨ ਹੋ ਗਿਆ, ਕਮ ਸੇ ਕਮ ਉਹਦੀ ਭਰਪਾਈ ਤੇ ਕਰੋ ਨਾ ਯਾਰ। ਉਹਦੇ ਉੱਤੇ ਆਪਾਂ ਆਉਣਾ ਹੀ ਨਹੀਂ ਚਾਹੁੰਦੇ, ਸਵਾਲ ਸੁਣਨਾ ਹੀ ਨਹੀਂ ਚਾਹੁੰਦੇ। ਮੈਂ ਅੱਗੇ ਇੱਕ ਗੱਲ ਕਹਿਣਾ ਹੁੰਦਾ ਕਿ ਸਵਾਲ ਤੁਹਾਡਾ ਜੈਨੂਅਨ ਹੋਣਾ ਚਾਹੀਦਾ, ਭਾਵੇਂ ਉਹ ਲੱਖ ਤੁਹਾਡਾ ਉਹਨੇ ਪਿਓ ਵੀ ਮਾਰਿਆ ਹੋਵੇ ਪੱਤਰਕਾਰ ਨੇ, ਤੇ ਤੁਹਾਨੂੰ ਜਵਾਬ ਮੌਕੇ ਦੇ ਉੱਤੇ ਉਹਨੂੰ ਉਸ ਅਨੁਸਾਰ ਹੀ ਦੇਣਾ ਚਾਹੀਦਾ। ਮੈਨੂੰ ਨਾ ਬਹੁਤ ਸਾਰੇ ਲੋਕ, ਜਦੋਂ ਮੈਂ ਸੋਸ਼ਲ ਮੀਡੀਆ ਤੇ 2014 ਚ ਬੋਲਣਾ ਸ਼ੁਰੂ ਕੀਤਾ, ਕਿਸੇ ਨੇ ਕਹਿਣਾ ਪੜ੍ਹ ਕੇ ਬੋਲਦਾ, ਮਤਲਬ ਐਡਾ ਕੋਈ ਕੰਪਿਊਟਰ ਥੋੜੀ ਆ ਯਾਰ ਜੇ ਪੁਆਇੰਟ ਲਿਖ ਵੀ ਲਏ। ਤੇ ਮੈਂ ਇੱਕ ਗੱਲ ਕਹੀ ਸੀ, ਭਾਵੇਂ ਮੈਂ ਬਲੂਟੁੱਥ ਲਾ ਕੇ ਬੋਲਾਂ, ਮੈਨੂੰ ਪਿੱਛੋਂ ਕੋਈ ਪੜ੍ਹ ਕੇ ਸੁਣਾਉਂਦਾ ਹੋਵੇ, ਮੇਰੀ ਗੱਲ 'ਚ ਜਾਨ ਹੋਣੀ ਚਾਹੀਦੀ ਆ, ਮੇਰੀ ਗੱਲ ਸੱਚੀ ਹੋਣੀ ਚਾਹੀਦੀ ਆ ਯਾਰ। ਸੋ ਜੇ ਤੁਸੀਂ ਇਹ ਗੱਲਾਂ ਕਹਿ ਚੁੱਕੇ ਸੀ ਸਟੇਜ ਤੋਂ, ਆਹ ਤੁਹਾਡੇ ਸਾਹਮਣੇ ਆ ਜੀ, ਹਾਲਾਤ ਹੈ ਕੀ ਹੈ।
ਹੁਣ ਹਾਲਾਤ ਕੀ ਹੈ ਮੈਨੂੰ ਇਹ ਹਾਂ ਜੀ
ਇੱਕ ਸਾਲ ਤੱਕ ਇਹ ਜ਼ਮੀਨਾਂ ਆਬਾਦ ਨਹੀਂ ਹੋਣੀਆਂ।
ਦੂਜੀ ਚੀਜ਼, ਸੌਰੀ ਭਾਊ ਜੀ, ਮੈਂ ਦੂਜੀ ਚੀਜ਼ ਤੁਹਾਡਾ ਜਵਾਬ ਇਹਦਾ ਦੇਣ ਲੱਗਾ ਕਿ ਇਹਨਾਂ ਲੋਕਾਂ ਦੀ ਭਰਪਾਈ ਕਿਸ ਤਰ੍ਹਾਂ ਹੋਣੀ ਹੈ।
ਜੀ ਹਾਂ
ਅੱਜ ਜਾਖੜ ਸਾਹਿਬ ਆ ਰਹੇ ਨੇ, ਬਹੁਤ ਵੱਡੀ ਪਾਰਟੀ ਹੈ, ਬਹੁਤ ਮਤਲਬ ਅਮੀਰ ਪਾਰਟੀ ਹੈ, ਫੰਡਸ ਵੀ ਉਹਨਾਂ ਕੋਲ ਬਹੁਤ ਜ਼ਿਆਦਾ ਨੇ।
ਹਾਂ
ਤੁਸੀਂ ਪੰਜਾਬੀਆਂ ਦਾ ਦਿਲ ਹੀ ਜਿੱਤਣਾ ਅੱਜ ਅਨਾਉਂਸ ਹੀ ਕਰ ਜੋ ਯਾਰ, ਜੋ ਕੱਲਾ ਕੱਲਾ ਕਿਸੇ ਦਾ ਨੁਕਸਾਨ ਹੋਇਆ ਸੀ, ਅਸੀਂ ਕੋਈ ਤੁਹਾਨੂੰ ਮਤਲਬ ਇਹ ਥੋੜੀ ਵੇਖਣਾ ਕਿ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ। ਅਸੀਂ ਤੁਹਾਡੇ ਸੋਹਲੇ ਵੀ ਗਾਵਾਂਗੇ, ਅਸੀਂ ਤੁਹਾਨੂੰ ਵੋਟਾਂ ਵੀ ਪਾਵਾਂਗੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਨੁਕਸਾਨ ਜਿਹੜਾ ਹੋ ਗਿਆ, ਜਿਸ ਦਿਨ ਇਹ ਪਾਣੀ ਥੱਲੇ ਆ ਗਿਆ, ਨਾ ਕਿਸੇ ਪੱਤਰਕਾਰ ਨੇ ਆਉਣਾ, ਨਾ ਕਿਸੇ ਰੀਲ ਬਣਾਉਣ ਵਾਲੇ ਨੇ ਆਉਣਾ। 6-6 ਫੁੱਟ ਗਾਰ ਤੇ ਆ ਰੇਤਾ ਚੜੀ ਹੋਣੀ ਇਹਨਾਂ ਦੇ ਉੱਤੇ, ਹਨਾ। ਉਸ ਤੋਂ 3-3 ਸਾਲ ਅੱਗੋਂ ਫਸਲ ਨਹੀਂ ਹੋਣੀ। ਜਿਨ੍ਹਾਂ ਲੋਕਾਂ ਦੇ ਘਰ ਢੱਠ ਗਏ ਨੇ, ਉਹਨੂੰ ਸਾਲ-ਸਾਲ ਘਰ ਬਣਾਉਂਦਿਆਂ ਲੱਗ ਜਾਣਾ, ਪਹਿਲਾਂ ਉਹਨੂੰ ਪੈਸੇ ਇਕੱਠੇ ਕਰਦਿਆਂ ਲੱਗਣਾ। ਮੇਰੀ ਸਰਕਾਰ ਨੂੰ ਅਪੀਲ ਹੈ ਕਿ ਜਿਨ੍ਹਾਂ ਦੇ ਉੱਤੇ ਵੀ ਰੇਤਾ ਜਿੱਥੇ ਜਿੱਥੇ ਵੀ ਆਈ ਆ, ਇੱਕ ਸਾਲ ਮਾਈਨਿੰਗ ਹੀ ਪਿੰਡ ਦੇ ਨਾਂ ਦੇ ਉੱਤੇ ਕਰ ਲੈਣ ਦਿਓ ਵੀ ਜਿਹੜੇ ਇਲਾਕੇ ਦਾ ਜਿਹੜਾ ਨੁਕਸਾਨ ਆ ਉੱਥੋਂ ਰੇਤਾ ਵਿਕੂਗੀ, ਤੇ ਪਹਿਲਾਂ ਉਹ ਲੋਕਾਂ ਦੀ ਭਰਪਾਈ ਕੀਤੀ ਜਾਊ। ਪਰ ਕਰਨਾ ਹੀ ਕਿਸੇ ਨੇ ਨਹੀਂ ਯਾਰ। ਲੋਕਾਂ ਨੂੰ ਸਿਰਫ ਉੱਜੜਦੇ ਵੇਖ ਕੇ, ਧਾਹ ਮਾਰਦੇ ਵੇਖ ਕੇ ਆਪਾਂ ਸਿਰਫ ਹਮਦਰਦੀ ਲੈਣ ਆਉਨੇ ਆ, ਕਰਨ ਕਰਾਉਣ ਨੂੰ ਕੁਝ ਵੀ ਨਹੀਂ ਹੈਗਾ। ਸੋ ਮੇਰੀ ਬੇਨਤੀ ਹੈ ਕਿ ਇਹਦੇ ਉੱਤੇ ਕੁਝ ਨਾ ਕੁਝ ਜਿਹੜਾ ਸੁਖਾਵਾਂ ਹੱਲ ਕੱਢਣੇ ਚਾਹੀਦੇ ਨੇ। ਕੇਵਲ ਇਹ ਨਹੀਂ ਹਮਦਰਦੀ ਤੇ ਫਿਰ ਸਾਰੇ ਹੀ ਆ ਰਹੇ ਆ, ਤੁਹਾਨੂੰ ਵੀ ਲੋਕ ਮੱਕੜ ਸਾਹਿਬ ਹੱਥ ਜੋੜਨਗੇ, ਆਓ ਮੱਕੜ ਸਾਹਿਬ ਪਾਣੀ ਪੀਓ, ਚਾਹ ਪੀਓ। ਮਤਲਬ ਤੁਸੀਂ ਆਪਣਾ ਰੋਲ ਤੇ ਅਦਾ ਕਰੋ ਨਾ ਯਾਰ।
ਬਿਲਕੁਲ।
ਤੁਸੀਂ ਆਸਟ੍ਰੇਲੀਆ ਚੱਲੇ ਸੀ ਰਾਤ, ਤੁਸੀਂ ਮੈਨੂੰ ਏਅਰਪੋਰਟ ਤੇ ਮਿਲੇ ਹੋ, ਇੱਕ ਦਰਦ ਆ ਨਾ। ਮੈਂ ਜ਼ਰੂਰੀ ਨਹੀਂ ਕਹਿੰਦਾ ਕਿ ਤੁਸੀਂ ਪੈਸੇ ਨਾ ਪੇ ਕਰੋ, ਕੋਈ ਬੱਚੇ ਸਾਡੇ ਨਾਲ ਲੱਗ ਜਾਣਗੇ, ਉਹ ਜ਼ਿੰਮੇਵਾਰੀ ਨਿਭਾਉਣਗੇ ਲੰਗਰ ਅੱਗੇ ਪਹੁੰਚਾਉਣ ਦੀ, ਸਮਾਨ ਕੋ ਲਿਸਟਾਂ ਬਣਾਉਣ ਦੀ। ਕੋ ਆਪਣੀ ਜ਼ਿੰਮੇਵਾਰੀ ਪੰਜਾਬ 'ਚ ਹਰ ਬੰਦੇ ਨੂੰ ਤੈਅ ਕਰਨੀ ਪਊਗੀ, ਚਾਹੇ ਕਿਸੇ ਦੀ ਆਵਾਜ਼ ਬੁਲੰਦ ਕਰਕੇ, ਚਾਹੇ ਕਿਸੇ ਦੇ ਨਾਲ ਖੜੇ ਹੋ ਕੇ ਹੀ, ਚਾਹੇ ਜੋ ਤੁਹਾਡੇ ਕੋਲ ਤਿਲ ਫੁੱਲ ਹੈਗਾ ਉਹਨੂੰ ਦੇ ਕੇ। ਆਪੋ ਆਪਣੀ ਜ਼ਿੰਮੇਵਾਰੀ ਜਿਸ ਦਿਨ ਅਸੀਂ ਪੰਜਾਬੀ ਸਮਝਾਂਗੇ। ਅੱਜ ਮੇਰੇ ਮਨ ਦੇ ਵਿੱਚ ਇੱਕ ਹੋਰ ਗੱਲ ਆਈ ਹੈ, ਤੁਸੀਂ ਜੰਗ ਦਾ ਮਾਹੌਲ ਵੇਖਿਆ ਪਿਛਲੇ 3-4 ਮਹੀਨੇ ਪਹਿਲਾਂ, ਸਭ ਤੋਂ ਵੱਧ ਉਜੜਿਆ ਅੰਮ੍ਰਿਤਸਰ ਜ਼ਿਲ੍ਹਾ, ਹਨਾ?
ਜੀ ਜੀ ਜੀ,
ਲੋਕ ਉਦੋਂ ਵੀ ਘਰਾਂ ਚੋਂ ਨਿਕਲੇ। ਇਹ ਕਾਹਦੇ ਯਾਰ, ਮਤਲਬ ਇਹ ਤੇ ਕਿਰਾਏ ਤੇ ਰਹਿੰਦੇ ਨੇ, ਅੱਜ ਇਹਨਾਂ ਨੂੰ ਕੱਢ ਦਿੰਦੇ ਹੋ, ਫਿਰ ਵਾੜ ਦਿੰਦੇ ਹੋ ਤੁਸੀਂ।
ਹੂੰ
ਸਭ ਤੋਂ ਵੱਡਾ ਨੁਕਸਾਨ ਅੰਮ੍ਰਿਤਸਰ ਨੇ ਝੱਲਿਆ।
ਸਾਡੇ ਨਾਲੋਂ ਭਈਏ ਚੰਗੇ ਆ ਜੀ।
ਹੂੰ
ਤੁਸੀਂ ਵੇਖੋ, ਕੋਈ ਦਿੱਲੀ ਲਾਕਡਾਊਨ ਹੋਇਆ, ਕੋਈ ਬਲੈਕ ਆਊਟ ਗੁਜਰਾਤ ਦੇ ਵਿੱਚ ਹੋਇਆ, ਅੰਮ੍ਰਿਤਸਰ ਅੱਜ ਤੱਕ ਸੂਤਰ ਨਹੀਂ ਹੋਇਆ। ਔਰ ਮੋਦੀ ਸਾਹਿਬ ਦੀ ਇੱਕ ਮਤਲਬ ਸਟੇਟਮੈਂਟ ਆਉਂਦੀ ਸੀ, ਮੈਂ ਪਾਣੀ ਜਿਹੜਾ ਪਾਕਿਸਤਾਨ ਨਹੀਂ ਜਾਣ ਦੇਣਾ।
ਹੂੰ ਹਾਂ
ਤੁਸੀਂ ਜੇ ਪਾਕਿਸਤਾਨ ਨੂੰ ਰੋੜਨ ਵਾਸਤੇ ਪਾਣੀ ਵਰਤਿਆ ਤੇ ਸਾਡਾ ਸੀਨਾ, ਸਾਡਾ ਮਤਲਬ ਅਸੀਂ ਹੱਥਾਂ ਤੇ ਤਲੀ ਤੇ ਚੁੱਕ ਕੇ ਆਪਣੇ ਦੇਸ਼ ਲਈ ਜਾਨ ਵਾਰਨ ਲਈ ਤਿਆਰ ਹਾਂ, ਸਾਨੂੰ ਮਰਵਾ ਵੀ ਦਿਓ ਉੱਥੇ ਜਾ ਕੇ, ਅਸੀਂ ਸੀ ਨਹੀਂ ਕਰਦੇ।
ਹੂੰ
ਪਰ ਉਹਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਉੱਜੜ ਗਏ, ਇਹਨਾਂ ਦੀ ਭਰਪਾਈ ਤੇ ਕਰਦੇ ਹੋ ਯਾਰ।
ਹੂੰ
ਉੱਥੇ ਸਾਡੇ ਨਾਲੋਂ ਵੱਧ ਨੁਕਸਾਨ ਹੋਇਆ ਹੋ ਗਿਆ, ਤੁਹਾਡਾ ਮਨ ਠੰਡਾ ਹੋ ਗਿਆ, ਪਰ ਕਮ ਸੇ ਕਮ ਸਾਡੇ ਲੋਕਾਂ ਦਾ ਵੀ ਮਨ ਠੰਡਾ ਕਰੋ ਨਾ।
ਹੂੰ
ਇਹ ਕਿੱਥੇ ਜਾਣਗੇ ਯਾਰ? ਮੈਂ ਤੁਹਾਨੂੰ ਫੇਰ ਕਿੰਨਾ ਕਿਸਾਨ ਤੇ ਅੱਗੇ ਖੁਦਕੁਸ਼ੀ ਦੀ ਕਗਾਰ ਤੇ ਹੁੰਦਾ, ਉਹਦੇ ਤੇ ਲੋਨ ਨੇ, ਕਿਸੇ ਬੈਂਕ ਨੇ ਇਹਨਾਂ ਨੂੰ ਕਿਸ਼ਤ ਮਾਫ ਕਰਨੀ ਹੈ? ਕੋਵਿਡ 'ਚ ਕਿਸ਼ਤਾਂ ਮਾਫ ਨਹੀਂ ਸੀ ਕੀਤੀਆਂ ਜਿਨ੍ਹਾਂ ਦੇ 4-4 ਜੀ ਮਰ ਗਏ ਸੀਗੇ, ਔਰ ਸਿਰਫ 6 ਮਹੀਨੇ ਕਿਸ਼ਤਾਂ ਤੇ ਰੋਕ ਲਾਈ ਸੀ, ਉਸ ਤੋਂ ਬਾਅਦ ਆ ਵਿਆਜ ਵੀ ਲਾਇਆ, ਕਿਸ਼ਤਾਂ ਵੀ ਲਈਆਂ, ਲੋਕਾਂ ਦੀਆਂ ਚੀਜ਼ਾਂ ਵੀ ਰਿਕਵਰ ਕਰ ਲਈਆਂ।
ਹੂੰ
ਇਹ ਲੋਕ ਕੱਲ ਨੂੰ ਖੁਦਕੁਸ਼ੀਆਂ ਕਰਨਗੇ, ਬੱਚੇ ਕਿੱਥੋਂ ਪੜਾਉਣੇ ਨੇ? ਬੱਚਾ ਤੇ ਇੱਥੇ ਰੱਖ ਕੇ ਰਾਜੀ ਨਹੀਂ ਕਿਸਾਨ, ਵੀ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਤੇ ਬੱਚੇ ਦੀ ਫੀਸ ਤੱਕ ਨਹੀਂ ਉਹਦੇ ਕੋਲ ਤਰਦੀ ਪ੍ਰਾਈਵੇਟ ਸਕੂਲ ਦੇ ਵਿੱਚ।
ਬਿਲਕੁਲ।
ਕਿੱਥੋਂ ਆਪਾਂ ਪੰਜਾਬ ਬਚਾਉਣਾ ਯਾਰ? ਸਾਰੇ ਪੰਜਾਬੀ ਰਲ ਮਿਲ ਕੇ ਸਾਥ ਦਈਏ ਸਾਰੇ। ਮੈਂ ਫਿਰ ਕਹਿੰਦਾ, ਮੇਰੇ ਨਾਲ ਸਾਰਿਆਂ ਨੂੰ ਰੋਟੀ ਨਹੀਂ ਖਵਾਈ ਜਾ ਸਕਦੀ, ਪਰ ਮੈਂ ਇੱਕ ਗੱਲ ਮੰਨਦਾ, ਕਦੇ ਅੱਗ ਲੱਗੀ ਸੀ ਨਾ ਤੇ ਚਿੜੀ ਚੁੰਝ 'ਚ ਪਾਣੀ ਭਰਦੀ ਸੀ ਤੇ ਬੂੰਦ ਉੱਥੇ ਸੁੱਟ ਆਉਂਦੀ ਸੀ, ਤੇ ਉਹਨੂੰ ਕੋਈ ਬੰਦਾ ਕਹਿੰਦਾ ਤੇਰੀ ਚੁੰਝ ਨਾਲ ਅੱਗ ਬੁਝ ਜਾਣੀ ਆ, ਉਹ ਕਹਿੰਦੀ ਮੇਰਾ ਨਾਂ ਤਮਾਸ਼ਬੀਨਾਂ 'ਚ ਨਹੀਂ ਆਊਗਾ, ਬੁਝਾਉਣ ਵਾਲਿਆਂ 'ਚ ਆਊਗਾ। ਬਸ ਇਹੋ ਹੀ ਸੋਚ ਲੈ ਕੇ ਚੱਲੇ ਆ।
ਹੂੰ ਤੁਸੀਂ ਕਹਿ ਰਹੇ ਸੀ ਆਪਦੇ ਕੋਲੋਂ 5 ਲੱਖ ਰੁਪਏ ਦੇ ਕੇ ਸ਼ੁਰੂ ਕਰ ਰਹੇ ਹੋ।
ਮੈਂ ਅੱਜ ਹੀ 5 ਲੱਖ ਦਾ ਜੋ ਸਮਾਨ ਆਉਂਦਾ ਜੀ, ਮੈਨੂੰ ਲਿਸਟ ਦੇਣ ਹੁਣੇ ਆਊਗੀ, ਪੈਸੇ ਫੜਨੇ ਪੈਸੇ ਫੜ ਲੈਣ। ਬਾਕੀ ਮੈਂ ਸ਼ਹਿਰ 'ਚ ਆਪਣੇ ਯਾਰਾਂ ਦੋਸਤਾਂ ਨੂੰ, ਮੇਰੇ ਨਾਲ ਵੀ ਆਏ ਨੇ, ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਸਿਰਫ ਸਾਨੂੰ ਰਸਦ ਚਾਹੀਦੀ ਹੈ, ਸਾਨੂੰ ਸਮਾਨ ਚਾਹੀਦਾ, ਸਾਨੂੰ ਕੈਸ਼ ਪੈਸੇ ਦੇਣ ਦੀ ਨਾ ਕੋਈ ਕੋਸ਼ਿਸ਼ ਕਰੇ ਤੇ ਨਾ ਅਸੀਂ ਲੈਣੇ ਨੇ, ਕਿਉਂਕਿ ਇਸ ਤੋਂ ਬਾਅਦ ਸਾਡੇ ਕੋਲ ਜਵਾਬ ਨਹੀਂ ਦਿੱਤੇ ਜਾਣੇ ਵੀ ਪੈਸੇ ਆਏ ਸੀ। ਪੈਸਾ ਅਸੀਂ ਕੋਵਿਡ 'ਚ ਵੀ ਕਿਸੇ ਕੋਲੋਂ ਨਹੀਂ ਸੀ ਲਿਆ, ਔਰ ਅੱਜ ਵੀ ਮੈਂ ਕਹਿੰਦਾ ਜਿਹੜਾ ਸਾਨੂੰ ਰਸਦ ਦਊਗਾ, ਜੋ ਜੋ ਲੋਕਾਂ ਨੂੰ ਲੋੜ ਹੈ, ਲੋਕਾਂ ਦੇ ਘਰ ਢੱਟ ਗਏ ਨੇ ਯਾਰ, ਲੋਕ ਵਿੱਚ ਨਹੀਂ ਰਹਿ ਸਕਦੇ, ਉਹਨਾਂ ਨੂੰ ਤਰਪਾਲਾਂ ਦੀ ਲੋੜ ਹੈ, ਛੋਟੀ ਛੋਟੀ ਸੇਵਾ ਹੈ ਯਾਰ।
ਹੂੰ ਹੂੰ
ਇਹਨਾਂ ਦੇ ਕਿੱਡੇ ਕੁ ਵੱਡੇ ਸੁਪਨੇ ਨੇ ਵੀ ਇਹਨਾਂ ਨੇ ਜਹਾਜ਼ ਲੈਣਾ ਕੋਈ?
ਹੂੰ
ਰੋਟੀ ਪਾਣੀ ਚਾਹੀਦਾ, ਰਹਿਣ ਨੂੰ ਜਗ੍ਹਾ ਚਾਹੀਦੀ ਆ, ਆਟਾ ਦਾਲ ਚਾਹੀਦਾ, ਕਮ ਸੇ ਕਮ ਉਹ ਤੇ ਰਲ ਮਿਲ ਕੇ ਪੂਰਾ ਕਰੀਏ। ਇੱਥੇ ਅਸੀਂ ਬੇਸ ਤਾਂ ਬਣਾਇਆ ਮੱਕੜ ਸਾਹਿਬ ਵੀ ਇਹ ਅੱਗੇ ਪਾਣੀ ਆ ਗਿਆ ਕਿਤੇ ਬਣ ਨਹੀਂ ਸਕਦਾ, ਇੱਥੋਂ ਤੁਰਿਆ ਜਾਂਦਾ ਵੀ ਲੈ ਜਾਊਗਾ, ਟਰਾਲੀ 'ਚ ਵੀ ਲੈ ਜਾਊਗਾ।
ਹਾਂ ਜੀ।
ਜੋ ਸਾਡੇ ਕੋਲ ਸਰਦਾ ਪੁੱਜਦਾ ਅੱਜ ਤੋਂ ਅਸੀਂ ਸ਼ੁਰੂ ਜਿਹੜਾ ਉੱਥੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਸ਼ਾਮ ਤੱਕ ਜਿਹੜਾ ਰਾਤ ਤੱਕ ਰਾਤ ਦਾ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਊਗਾ।
ਬਹੁਤ ਧੰਨਵਾਦ ਮਨਦੀਪ ਸਿੰਘ ਮੰਨਾ ਹੋਣੇ
ਇਹ ਲੋਕਲ ਨੇ ਜੀ,
ਬੇਨਤੀ ਕਰਨੀ ਮੈਂ ਸਰ, ਇੱਕ ਬੇਨਤੀ ਕਰਨੀ।
ਨਾਨਕਪੁਰੇ ਪਿੰਡ ਚ ਨੇ। ਜੀ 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 ਜੀ, ਬੋਲੋ ਜੀ।
ਬੇਨਤੀ ਮੈਂ ਇਹ ਕਰਨੀ ਆ, ਜਿਹੜੀ ਮੈਨਕ ਦੀ ਭਾਜੀ ਉਹਨਾਂ ਗੱਲ ਕੀਤੀ, ਬਹੁਤ ਵਧੀਆ ਕੀਤੀ, ਅਸੀਂ ਵੀ ਕੀਤੀ ਆ। ਇੱਥੋਂ ਦੇ ਅਸੀਂ ਰਹਿਣ ਵਾਲੇ ਆ।
ਜੀ।
ਅਸੀਂ 1 ਕਿਲੋ ਰੇਤ ਲੈ ਜਾਈਏ ਨਾ, ਸਾਡੇ ਤੇ ਪਰਚਾ ਹੋ ਜਾਂਦਾ, ਟਰੈਕਟਰ ਅੰਦਰ ਹੋ ਜਾਂਦੇ ਆ, ਟਰੈਕਟਰਾਂ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ।
ਭਾਂਡੇ ਵੀ ਮਾਂਜਣੇ ਹੁਣ ਤੇ।
ਰਾਤ ਨੂੰ SHO ਇੱਥੇ ਆਪ ਡਿਊਟੀਆਂ ਲਵਾਉਂਦੇ ਨੇ, 5-5 ਹਜ਼ਾਰ ਰੁਪਇਆ ਗੱਡੀ ਦਾ। ਤਿੰਨ ਬੇਨਤੀ ਮੈਂ ਇਹ ਕਰਨੀ ਆ, ਜਿਹੜੀ ਮੈਨਕ ਦੀ ਭਾਜੀ ਉਹਨਾਂ ਗੱਲ ਕੀਤੀ, ਬਹੁਤ ਵਧੀਆ ਕੀਤੀ, ਅਸੀਂ ਵੀ ਕੀਤੀ ਆ।
ਇੱਥੋਂ ਦੇ ਅਸੀਂ ਰਹਿਣ ਵਾਲੇ ਆ।
ਜੀ।
ਅਸੀਂ 1 ਕਿਲੋ ਰੇਤ ਲੈ ਆਈਏ ਨਾ, ਸਾਡੇ ਤੇ ਪਰਚਾ ਹੋ ਜਾਂਦਾ।
ਭਾਂਡੇ ਵੀ ਮਾਂਜਣੇ ਹੁਣ ਤੇ।
ਟਰੈਕਟਰ ਅੰਦਰ ਹੋ ਜਾਂਦੇ ਆ, ਟਰੈਕਟਰਾਂ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ। ਰਾਤ ਨੂੰ ਐਸਐਚਓ ਇੱਥੇ ਆਪ ਡਿਊਟੀਆਂ ਲਵਾਉਂਦੇ ਨੇ, 5-5 ਹਜ਼ਾਰ ਰੁਪਈਆ ਗੱਡੀ ਦਾ ਤਿੰਨ। ਇੱਥੋਂ ਦੇ ਅਸੀਂ ਰਹਿਣ ਵਾਲੇ ਆ।
ਜੀ।
ਅਸੀਂ 1 ਕਿਲੋ ਰੇਤ ਲੈ ਆਈਏ ਨਾ, ਸਾਡੇ ਤੇ ਪਰਚਾ ਹੋ ਜਾਂਦਾ।
ਭਾਂਡੇ ਵੀ ਮਾਂਜਣੇ ਹੁਣ ਤੇ।
ਟਰੈਕਟਰ ਅੰਦਰ ਹੋ ਜਾਂਦੇ ਆ, ਟਰੈਕਟਰਾਂ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ। ਰਾਤ ਨੂੰ ਐਸਐਚਓ ਇੱਥੇ ਆਪ ਡਿਊਟੀਆਂ ਲਵਾਉਂਦੇ ਨੇ, 5-5 ਹਜ਼ਾਰ ਰੁਪਈਆ ਗੱਡੀ ਦਾ ਤਿੰਨ।
ਉਸ ਤੋਂ ਅਗਲੀ ਫਸਲ ਜਿਹੜੀ ਆ ਉਹ ਬੀਜ ਸਕਦਾ। ਸਾਡੇ ਵੱਲੋਂ ਇਹ ਉਪਰਾਲਾ ਹੈ ਜੀ ਕਿ ਜਦੋਂ ਪਾਣੀ ਦਾ ਪੱਧਰ ਘਟਦਾ, ਅਸੀਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਕਿਰਾਇਆ ਸਮੇਤ ਲਿਆ ਕੇ ਇਹ ਜਿਹੜੀ ਰੇਤਾ ਚੜ੍ਹੀ ਆ ਦਰਿਆ ਦੀ ਪੈਲੀਆਂ ਦੇ ਵਿੱਚ, ਇਹਨਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਵਾ ਇਹਨਾਂ ਨੂੰ ਦੁਬਾਰਾ ਆਬਾਦ ਕਰੀਏ, ਤਾਂ ਜੋ ਕਿਸਾਨ ਆਪਣੀ ਅਗਲੀ
ਮਾਂਜਣੇ ਹੁਣ ਤੇ।
ਟਰੈਕਟਰ ਅੰਦਰ ਹੋ ਜਾਂਦੇ ਆ, ਟਰੈਕਟਰਾਂ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ। ਰਾਤ ਨੂੰ ਐਸਐਚਓ ਇੱਥੇ ਆਪ ਡਿਊਟੀਆਂ ਲਵਾਉਂਦੇ ਨੇ, 5-5 ਹਜ਼ਾਰ ਰੁਪਈਆ ਗੱਡੀ ਦਾ, 3-3 ਹਜ਼ਾਰ ਟਰਾਲੀ ਦਾ। ਆਂਦੇ ਜੀ ਮੈਨਿੰਗ ਬੰਦ ਆ। ਮੈਨਿੰਗ ਕਿੱਥੋਂ ਬੰਦ ਆ? ਮੈਨਿੰਗ ਤੇ ਇੰਨੀ ਚੱਲੀ ਆ, ਚੱਲੀ ਪੈਲੀਆਂ ਚੋਂ। ਜੇ ਕੋਈ ਗਰੀਬ ਰੋਟੀ ਕਮਾਉਂਦਾ ਸੀ, ਖਾਂਦਾ ਸੀ, ਕੋਈ ਮਿਹਨਤ ਕਰਦਾ ਸੀ, ਕੋਈ ਦਿਹਾੜੀ ਕਰਦਾ ਸੀ, ਮਿਸਤਰੀ ਜਾਂਦਾ ਸੀ, ਕੋਈ ਜਿਹੜਾ ਕੋਈ ਗਰੀਬ ਉਹ ਵੀ ਘਰ ਪਾ ਲੈਂਦਾ ਸੀ। ਇੱਥੇ ਜਿਹੜਾ ਗਰੀਬ ਆ ਉਹ ਗਰੀਬ ਦਾ ਗਰੀਬ ਆ, ਜਿਹੜਾ ਅਮੀਰ ਉਹ ਅਮੀਰ।
ਇਹ ਤਰਾਸਦੀ ਹੈ ਸਾਡੇ ਲੋਕਾਂ ਦੀ। ਮਨਦੀਪ ਸਿੰਘ ਮੰਨਾ ਹੋਣਾਂ ਨੇ ਸ਼ੁਰੂਆਤ ਕੀਤੀ ਹੈ, 5 ਲੱਖ ਰੁਪਏ ਕੋਲੋਂ ਦੇ ਕੇ ਇੱਥੇ ਕੈਂਪ ਲਵਾ ਰਹੇ ਹੈ। ਬਾਕੀਆਂ ਨੂੰ ਵੀ ਇਹੀ ਅਪੀਲ ਹੈ ਕਿ ਕੁਝ ਕਰੋ, ਕੱਲੀਆਂ ਫੋਟੋਆਂ ਖਿਚਾ ਕੇ ਨਾ ਜਾਓ। ਇਹ ਫਿਗਰ ਆਊਟ ਕਰੀਏ ਕਿ ਇਦੂੰ ਬਾਅਦ ਦਾ ਨੁਕਸਾਨ ਕੀ ਹੈ। ਇਦੂੰ ਬਾਅਦ ਲੋਕਾਂ ਦਾ ਜਿਹੜਾ ਮਾਲ ਡੰਗਰ ਨਹੀਂ ਬਚਿਆ, ਕਿਸੇ ਨੇ ਠੇਕੇ ਤੇ ਜ਼ਮੀਨ ਲਈ ਸੀ, ਸਾਰੀ ਪੈਲੀ ਜਿਹੜੀ ਉਹ 3-3 4-4 ਫੁੱਟ ਗਾਰ ਚੜ੍ਹ ਜਾਣਾ ਹੈ। ਉਦੂੰ ਬਾਅਦ ਉਹਨੂੰ ਪੱਧਰਾ ਕਰਨ ਵਾਸਤੇ ਟਰੈਕਟਰ ਡੀਜ਼ਲ ਲੱਗਣੇ ਆ, ਇੱਕ ਦੂਜੇ ਦਾ ਸਾਥ ਇਹ ਦਿੰਦੇ, ਪਰ ਉਦੋਂ ਖੜਨ ਦੀ ਲੋੜ ਹੋਊਗੀ। ਪੰਜਾਬ ਨੂੰ ਸਪੈਸ਼ਲ ਪੈਕੇਜ ਦੀ ਲੋੜ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਜੀ ਬਿਲਕੁਲ, ਵੇਖੋ ਇਸ ਵੇਲੇ ਜਿਹੜੀ ਮਾਰ ਆ ਪਾਣੀ ਦੀ, ਬਹੁਤ ਕੁਝ ਹੋ ਰਿਹਾ। ਪੰਜਾਬ ਦੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਫਸੇ ਆ, ਪਰ ਜਿਵੇਂ ਦੱਸਿਆ ਗਿਆ ਕਿ ਪਾਣੀ ਜਿਹੜਾ ਵਾ ਇਹਦਾ ਲੈਵਲ ਘਟਣ ਤੋਂ ਜਾਂ ਪਾਣੀ ਦਾ ਜਿਹੜਾ ਪੱਧਰ ਆ ਉਹ ਖਤਮ ਹੋਣ ਤੋਂ ਬਾਅਦ, ਜਿਵੇਂ ਦੱਸਿਆ ਮੰਨਾ ਜੀ ਨੇ ਕਿ 2-3 ਸਾਲ ਇਹਨਾਂ ਜ਼ਮੀਨਾਂ ਨੂੰ ਆਬਾਦ ਕਰਨ ਲੱਗਿਆਂ ਜਿਹੜੇ ਲੱਗ ਜਾਣੇ ਆ। ਅਗਲੀ ਫਸਲ ਜਿਹੜੀ ਆ ਉਹਦਾ ਕਿਸਾਨ ਜਿਹੜਾ ਉਹ ਸੋਚ ਵੀ ਨਹੀਂ ਸਕਦਾ ਕਿ ਮੈਂ ਅਗਲੀ ਕਣਕ ਜਾਂ ਉਸ ਤੋਂ ਅਗਲੀ ਫਸਲ ਜਿਹੜੀ ਆ ਉਹ ਬੀਜ ਸਕਦਾ। ਸਾਡੇ ਵੱਲੋਂ ਇਹ ਉਪਰਾਲਾ ਹੈ ਜੀ ਕਿ ਜਦੋਂ ਪਾਣੀ ਦਾ ਪੱਧਰ ਘਟਦਾ, ਅਸੀਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਕਿਰਾਇਆ ਸਮੇਤ ਲਿਆ ਕੇ ਇਹ ਜਿਹੜੀ ਰੇਤਾ ਚੜ੍ਹੀ ਆ ਦਰਿਆ ਦੀ ਪੈਲੀਆਂ ਦੇ ਵਿੱਚ, ਇਹਨਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਵਾ ਇਹਨਾਂ ਨੂੰ ਦੁਬਾਰਾ ਆਬਾਦ ਕਰੀਏ, ਤਾਂ ਜੋ ਕਿਸਾਨ ਆਪਣੀ ਅਗਲੀ ਫਸਲ ਬੀਜ ਕੇ ਆਪਣੇ ਬੱਚਿਆਂ ਦਾ ਜਿਹੜਾ ਵਾ ਉਹ ਰੋਟੀ ਪਾਣੀ ਤੇ ਉਹਨਾਂ ਦੀ ਪੜ੍ਹਾਈ
ਧੰਨਵਾਦ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਸਿੰਘ ਨਾਲ Simranjotsinghmakkar, SMTV Ajnala.